ਤਾਂ ਜੇਕਰ ਤੁਸੀਂ ਧੂੜ ਫੱਕਣਾ ਚਾਹੁੰਦੇ ਹੋ, ਆਪਣੇ ਵਾਹਨਾਂ ਦੇ ਸ਼ੋਕਰ ਭੰਨਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਹੁਸ਼ਿਆਰਪੁਰ ਦੇ ਬਜਵਾੜਾ ਮਾਰਗ ਤੋਂ ਹੋ ਕੇ ਊਨੇ ਵੱਲ ਨੂੰ ਜਾ ਸਕਦੇ ਹੋ। ਤਾਂ ਇਹ ਗੱਲ ਮੇਰੇ ਵੱਲੋਂ ਤਾਂ ਕਹੀ ਜਾ ਰਹੀ ਹੈ, ਚੰਡੀਗੜ੍ਹ ਬਾਈਪਾਸ ਤੋਂ ਕਿਲਾ ਬਰੂਨ ਵੱਲੋਂ ਜਦੋਂ ਅਸੀਂ ਬਜਵਾੜਾ ਪਿੰਡ ਨੂੰ ਐਂਟਰ ਕਰਦੇ ਹਾਂ ਤਾਂ ਉਸ ਰੋਡ ਦੀ ਹਾਲਤ ਇੰਨੀ ਕੁ ਬਦ ਤੋਂ ਬੱਤਰ ਹੋਈ ਪਈ ਹੈ ਕਿ ਅਸੀਂ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕਰ ਸਕਦੇ। ਆਂਦੇ ਜਾਂਦੇ ਲੋਕ ਨੇ ਜਿਹੜੇ ਇਸ ਰੋਡ ਤੋਂ ਉਹ ਲਾਹਣਤਾਂ ਪਾ ਕੇ ਜਾ ਰਹੇ ਨੇ। ਤਾਂ ਪਹਿਲਾਂ ਤਾਂ ਨਾਲ ਦੀ ਨਾਲ ਤੁਹਾਨੂੰ ਮੈਂ ਤਸਵੀਰਾਂ ਵਾ ਜਿਹੜੀਆਂ ਕਿ ਦਿਖਾ ਦੇਣਾ ਚਾਹੁੰਦਾ ਵਾਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰੋਡ ਆ ਜਿਹੜੀ ਕਿ ਰੋਡ ਦੀ ਜਖਣਾ ਬੁਰੀ ਤਰ੍ਹਾਂ ਦੇ ਨਾਲ ਪੱਟੀ ਹੋਈ ਹੈ। ਜਦੋਂ ਅਸੀਂ ਚੰਡੀਗੜ੍ਹ ਬਾਈਪਾਸ ਤੋਂ ਕਿਲਾ ਬਰੂਨ ਹੋ ਕੇ ਬਜਵਾੜੇ ਵੱਲ ਨੂੰ ਆਉਂਦੇ ਹਾਂ ਤਾਂ ਪੂਰੀ ਰੋਡ ਦੀ ਹਾਲਤ ਇਸੇ ਤਰ੍ਹਾਂ ਦੇ ਨਾਲ ਬਦ ਤੋਂ ਬੱਤਰ ਹੋਈ ਪਈ ਹੈ। ਜਿਹੜੇ ਵਾਹਨ ਨੇ ਇੱਥੋਂ ਹੋ ਕੇ ਗੁਜ਼ਰਦੇ ਨੇ, ਝਟਕੇ ਉਹਨਾਂ ਨੂੰ ਸਹਿਣੇ ਪੈਂਦੇ ਨੇ, ਅੰਦਰ ਬੈਠੀਆਂ ਸਵਾਰੀਆਂ ਨੂੰ। ਖਾਸ ਕਰ ਜੇਕਰ ਮੈਂ ਬੱਚਿਆਂ ਦੀ ਗੱਲ ਕਰਾਂ ਤਾਂ ਇੱਥੋਂ ਬੱਸਾਂ ਵੀ ਆਈਆਂ ਨੇ, ਤਾਂ ਉਸ ਦੇ ਵਿੱਚ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈਵੀ ਵਾਹਨ ਨੇ ਉਹਨਾਂ ਨੂੰ ਇੱਥੋਂ ਨਿਕਲਣ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਡੂੰਘੇ ਡੂੰਘੇ ਖੱਡੇ ਟੋਏ ਜਿਹੜੇ ਕਿ ਅਸੀਂ ਕਹਿ ਸਕਦੇ ਹਾਂ ਇਸ ਪੂਰੇ ਰੋਡ ਦੇ ਉੱਤੇ ਪਏ ਹੋਏ ਨੇ। ਤਾਂ PWD ਦੇ ਅੰਡਰ ਇਹ ਰੋਡ ਆਂਦਾ ਹੈ, ਇਹ ਵੀ ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਚਾਹਾਂਗੇ, PWD ਦੇ ਅੰਡਰ ਇਹ ਰੋਡ ਆਂਦਾ ਹੈ। ਤਾਂ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਕਿ 1 ਸਾਲ ਦਾ ਸਮਾਂ ਹੈ ਜਿਹੜਾ ਕਿ ਉਹ ਹੋ ਚੁੱਕਿਆ ਹੋਇਆ ਹੈ ਇਸ ਰੋਡ ਨੂੰ ਜਿਹੜਾ ਕਿ ਸੀਵਰੇਜ ਦੀ ਸੁਵਿਧਾ ਦੇਣ ਦੇ ਲਈ ਪੱਟਿਆ ਗਿਆ ਸੀ, ਇਸ ਦਾ ਪੱਟ ਪਟਈਆ ਕੀਤਾ ਗਿਆ ਸੀ, ਪਰ ਹੁਣ ਉਹ ਜਿਹੜਾ ਕਿ ਕੰਮ ਹੈ ਉਹ ਵਿੱਚੇ ਹੀ ਡਿਲੇ ਹੋਇਆ ਪਿਆ ਹੈ। ਤੇ ਰੋਡ ਆ ਜਿਹੜਾ ਕਿ ਉਸ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਰੋਡ ਜਿਹੜਾ ਕੀ ਹੈ ਬਿਲਕੁਲ ਹੀ ਨਾ ਗੁਜ਼ਰਨ ਲਾਇਕ ਹੀ ਮੈਂ ਇੱਥੋਂ ਕਹਿ ਸਕਦਾ ਹਾਂ ਹੋਵੇਗਾ। ਹਾਲਾਂਕਿ ਇਸ ਵਕਤ ਦਿਨ ਆ ਤੇ ਜੇਕਰ ਅਸੀਂ ਰਾਤ ਦੀ ਗੱਲ ਕਰੀਏ ਤਾਂ ਰਾਤ ਦੇ ਸਮੇਂ ਕਿਸ ਤਰ੍ਹਾਂ ਦੇ ਨਾਲ ਲੋਕ ਇੱਥੋਂ ਗੁਜ਼ਰਦੇ ਹੋਣਗੇ, ਕਿਉਂਕਿ ਹੱਲੇ ਤਾਂ ਲਾਈਟ ਹੈ, ਪਰ ਰਾਤ ਦੀ ਗੱਲ ਕਰੀਏ ਤਾਂ ਰਾਤੀ ਜਿਹੜੇ ਕਿ ਪਿੰਡ ਵਾਸੀ ਨੇ ਉਹ ਇਹੀ ਰੋਡ ਤੋਂ ਹੋ ਕੇ ਆਪਣੇ ਕੰਮਾਂ ਕਾਰਾਂ ਤੋਂ ਆਉਂਦੇ ਨੇ ਜਾਂ ਸਕੂਲਾਂ ਤੋਂ ਬੱਚੇ ਹੋ ਕੇ ਆਉਂਦੇ ਨੇ ਜਾਂ ਟਿਊਸ਼ਨ ਪੜ੍ਹ ਕੇ ਬੱਚੇ ਆਉਂਦੇ ਨੇ। ਤਾਂ ਤੁਸੀਂ ਵੀ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਬੱਚਿਆਂ ਨੂੰ ਵੀ ਕਰਨਾ ਪੈਂਦਾ ਹੈ। ਹਾਲਾਂਕਿ ਇਹ ਸੀਵਰੇਜ ਦੀ ਸੁਵਿਧਾ ਦੇ ਲਈ ਇਹ ਰੋਡ ਪੱਟਿਆ ਗਿਆ ਸੀ, ਹੁਣ ਪਿੰਡ ਵਾਲਿਆਂ ਦੇ ਦੱਸਣ ਮੁਤਾਬਿਕ ਹੈ ਜਿਹੜਾ ਕਿ ਉਹ ਕੰਮ ਪੂਰਾ ਹੋਇਆ ਤਾਂ ਨਹੀਂ ਜਾਪ ਰਿਹਾ ਹੈ, ਕਿਉਂਕਿ ਸੀਵਰੇਜ ਦੀ ਸੁਵਿਧਾ ਲਈ ਪੱਟਿਆ ਗਿਆ ਸੀ, ਪਰ ਰੋਡ ਹੈ ਜਿਹੜਾ ਕਿ ਉਹ ਇਦਾਂ ਹੀ ਪੱਟਿਆ ਰਹਿਣ ਦਿੱਤਾ, ਛੱਡ ਦਿੱਤਾ ਗਿਆ ਹੈ, ਜਿਸ ਦੇ ਕਰਕੇ ਜਿਹੜੇ ਕਿ ਲੋਕ ਨੇ, ਪਿੰਡ ਵਾਸੀ ਨੇ ਜਾਂ ਜਿਹੜੇ ਵਾਹਨ ਲੈ ਕੇ ਇੱਥੋਂ ਗੁਜ਼ਰਦੇ ਨੇ, ਉਹਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਲੋਕ ਨੇ ਜਿਹੜੇ ਕਿ ਉਹ ਲਾਹਣਤਾਂ ਪਾ ਕੇ ਇੱਥੋਂ ਜਾ ਰਹੇ ਨੇ, ਕੈਮਰੇ ਦੇ ਮੂਹਰੇ ਆਉਣ ਤੋਂ ਉਹਨਾਂ ਦੇ ਵੱਲੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਸੋ ਤੁਸੀਂ ਹਾਲਤ ਵੀ ਰੋਡ ਦੀ ਦੇਖ ਸਕਦੇ ਹੋ, ਗਟਰ ਦੇ ਜਿਹੜੇ ਆ ਢੱਕਣ ਨੇ ਉਹ ਉੱਪਰ ਪੂਰੇ ਹੀ ਪੂਰੇ ਗਟਰ ਹੀ ਆ ਜਿਹੜੇ ਕਿ ਉੱਪਰ ਆਏ ਹੋਏ ਨੇ। ਸੋ PWD ਦੇ ਅੰਡਰ ਆ ਇਹ ਰੋਡ ਆਂਦਾ ਹੈ। ਤਾਂ ਜੇਕਰ ਅਸੀਂ ਸ਼ਹਿਰੀ ਰੋਡਾਂ ਦੀ ਗੱਲ ਕਰੀਏ ਤਾਂ ਵੱਖ-ਵੱਖ ਸਮਿਆਂ ਦੇ ਉੱਤੇ ਸਾਡੇ ਵੱਲੋਂ ਉਹਨਾਂ ਰੋਡਾਂ ਦੀ ਵੀ ਕਵਰੇਜ ਕੀਤੀ ਜਾਂਦੀ ਹੈ। ਤਾਂ ਪਿੰਡਾਂ ਦੀ ਜੇਕਰ ਗੱਲ ਕਰੀਏ ਤਾਂ ਇਸ ਰੋਡ ਦੀ ਹਾਲਤ ਇੰਨੀ ਕੁ ਬੁਰੀ, ਬਦ ਤੋਂ ਬੱਤਰ ਹੋਈ ਪਈ ਹੈ ਕਿ ਮੈਸੇਜ ਕਮੈਂਟ ਬਾਕਸ ਦੇ ਵਿੱਚ ਵੀ ਆਉਂਦੇ ਸੀਗੇ ਕਿ ਇਸ ਰੋਡ ਦੀ ਹਾਲਤ ਆ ਜਿਹੜੀ ਕਿ ਇੱਕ ਵਾਰੀ ਆ ਕੇ ਜ਼ਰੂਰ ਦੇਖੋ। ਤਾਂ ਆਉਣ ਤੇ ਸਾਨੂੰ ਪਤਾ ਵੀ ਲੱਗ ਰਿਹਾ ਹੈ ਕਿ ਕਿੰਨੀ ਕੁ ਬੁਰੀ ਹਾਲਤ ਹੈ ਉਹ ਇਸ ਰੋਡ ਦੀ ਹੋਈ ਪਈ ਹੈ। ਸੋ ਇੱਕੋ ਹੀ ਜੇਕਰ ਗੱਲ ਕਰੀਏ ਤਾਂ ਇੱਕੋ ਹੀ ਚੀਜ਼ ਐਂਡ ਦੇ ਵਿੱਚ ਆ ਕੇ ਰਹਿ ਜਾਂਦੀ ਹੈ ਕਿ ਇਹ ਤਾਂ ਜੀ PWD ਦੇ ਅੰਡਰ ਆਂਦਾ, ਇਹ NHAI ਦੇ ਅੰਡਰ ਆਂਦਾ ਹੈ। ਪਰ ਜਿਹਦੇ ਮਰਜ਼ੀ ਅੰਡਰ ਆਂਦਾ ਹੋਵੇ, ਇਹ ਜਿਹੜੀ ਕਿ ਸਮੱਸਿਆ ਹੈ ਇਹ ਉੱਥੇ ਤੱਕ ਪਹੁੰਚਾਏਗਾ ਕੌਣ, ਜਾਂ ਪਹੁੰਚਾ ਚੁੱਕੇ ਵੀ ਹੋਣਗੇ ਪਰ ਕਿਉਂ ਇੱਥੋਂ ਜਿਹੜਾ ਕਿ ਐਕਸ਼ਨ ਆ ਨਹੀਂ ਲਿੱਤਾ ਜਾ ਰਿਹਾ, ਕਿਉਂ ਲੋਕਾਂ ਦੇ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ? ਕਿਉਂਕਿ ਸੁਨਸਾਨ ਹੀ ਇਹ ਰੋਡ ਆ, ਰਾਤ ਦੇ ਸਮੇਂ ਅਸੀਂ ਕਹਿ ਸਕਦੇ ਹਾਂ ਹੋਵੇਗਾ ਤੇ ਲਾਈਟਨਿੰਗ ਦਾ ਵੀ ਰੋਡ ਤੇ ਕੋਈ ਪ੍ਰੋਪਰ ਹੈ ਜਿਹੜਾ ਕਿ ਉਹ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਤਾਂ ਤੁਸੀਂ ਵੀ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇੱਥੋਂ ਲੋਕਾਂ ਦੀ ਜਾਨ ਆ ਜਿਹੜੀ ਕਿ ਖਤਰੇ ਦੇ ਵਿੱਚ ਪੈਂਦੀ ਹੈ। ਸੋ ਅਸੀਂ PWD ਦੇ ਅਧਿਕਾਰੀਆਂ ਨੂੰ ਵੀ ਇੱਕ ਅਪੀਲ ਜ਼ਰੂਰ ਕਰਨਾ ਚਾਹਾਂਗੇ ਕਿ ਇਹਨਾਂ ਰੋਡਾਂ ਵੱਲ ਧਿਆਨ ਦਿੱਤਾ ਜਾਵੇ ਜਿੱਥੋਂ ਵੱਡੀ ਗਿਣਤੀ ਦੇ ਵਿੱਚ ਹੋ ਕੇ ਪਿੰਡ ਵਾਸੀ ਨੇ ਜਿਹੜੇ ਉਹ ਆਪਣੇ ਘਰੋਂ ਘਰੀ ਹੁੰਦੇ ਨੇ, ਤਾਂ ਜੋ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਤੇ ਲੋਕ ਸੁਖਮਈ ਤਰੀਕੇ ਦੇ ਨਾਲ ਆਪਣੇ ਘਰਾਂ ਨੂੰ ਪਰਤ ਸਕਣ।